ਜਦੋਂ ਮੋਰਚਾ ਉਹ ਤਿੰਨ ਕਾਲੇ ਕਾਨੂੰਨ ਖ- ਵਾ- ਵਾਪਸ ਲਏ ਸਰਕਾਰ ਨੇ, ਉਦੋਂ ਡੱਲੇਵਾਲ ਸਾਹਿਬ ਨੇ ਬਹੁਤ ਇਹਨਾਂ ਨੂੰ ਆਗੂਆਂ ਨੂੰ ਸਮਝਾਇਆ ਸੀ ਆਪਣਿਆਂ ਨੂੰ ਕਿ ਪੰਦਰਾਂ ਵੀਹ ਦਿਨ ਆਪਾਂ ਹੋਰ ਬਹਿ ਜਾਈਏ ਤਾਂ ਆਪਣੇ ਜਿਹੜੇ ਹੋਰ ਮੰਗਾਂ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਲਾ ਲਓ, ਸਵਾਮੀਨਾਥਨ ਦੀ ਰਿਪੋਰਟ ਲਾ ਲਓ, ਬਿਜਲੀ ਵੀ ਐਕਟ ਲਾ ਲਓ, ਇਹ ਵੀ ਤੁਹਾਡੀ ਸਰਕਾਰ ਨੂੰ ਮਜਬੂਰੀ ਬਸ ਮੰਨਣੇ ਪੈਣੇ, ਕਿਉਂਕਿ ਜਿਹੜਾ ਬੀਜੇਪੀ ਦਾ ਗ੍ਰਾਫ ਸੀ ਉਹ ਸੱਠ ਸੱਤਰ ਪਰਸੈਂਟ ਤੋਂ ਹੇਠਾਂ ਵੀਹ ਤੀਹ ਪਰਸੈਂਟ ਤੇ ਆ ਗਿਆ ਸੀ।
ਹਾਂਜੀ,
ਉਹਨਾਂ ਨੂੰ ਡਰ ਸੀ ਕਿ ਹੁਣ ਸਾਡੀ ਜਿਹੜੀ ਪੰਜ ਸਟੇਟਾਂ 'ਚ ਚੋਣ ਹੋਣੇ ਉਹਨਾਂ 'ਚ ਸਾਡੀ ਸਰਕਾਰ ਜਾਏਗੀ, ਉਹ ਡਰ ਤੋਂ ਉਹ ਝੁਕੀ ਹੋਈ ਸੀ ਸਰਕਾਰ। ਪਰ ਸਾਡੇ ਕੁਝ ਕੁ ਆਗੂਆਂ ਨੂੰ ਕਿਸੇ ਨੂੰ ਐਮਐਲਏ ਬਣਨ ਦਾ ਚਾਅ ਸੀ, ਕਿਸੇ ਨੂੰ ਮੁੱਖ ਮੰਤਰੀ ਬਣਨ ਦਾ ਚਾਅ ਸੀ, ਕਿਸੇ ਨੂੰ ਉਪ ਮੁੱਖ ਮੰਤਰੀ ਬਣਨ ਦਾ ਚਾਅ ਸੀ। ਉਹ ਚਾਅ 'ਚ ਇਹ ਇਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਨਹੀਂ ਦੇਖੀਆਂ, ਆਪਣੀ ਜਿਹੜੀ ਰਾਜਨੀਤੀ ਚਮਕਾਉਣ ਦੇ ਚੱਕਰ 'ਚ ਉੱਥੋਂ ਨੱਠੇ ਆ, ਕਿਉਂਕਿ ਇਹ ਰਾਜਨੀਤੀ 'ਚ ਵੜਨਾ ਚਾਹੁੰਦੇ ਸੀ ਕਿ ਅਸੀਂ ਹੁਣ ਲੋਕਾਂ ਦੇ ਜਿਹੜਾ ਸਾਡਾ ਪ੍ਰਭਾਵ ਬਣਿਆ ਹੋਇਆ ਉਹਦਾ ਅਸੀਂ ਬੈਨੀਫਿਟ ਲੈ ਕੇ ਅਸੀਂ ਸੱਤਾ 'ਚ ਆ ਜਾਈਏ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਕਿਸਾਨ ਅੰਦੋਲਨ ਦੇ ਵਿੱਚ ਖੜੇ ਹਾਂ, ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਆ। ਤੁਹਾਨੂੰ ਪਤਾ ਹੈ ਕਿ ਪਿਛਲੇ ਕਾਫੀ ਅ, ਦਿਨਾਂ ਤੋਂ ਇੱਥੇ ਕਿਸਾਨ ਜਥੇਬੰਦੀਆਂ ਵੱਖ-ਵੱਖ ਜਿਹੜੀਆਂ ਪੰਜਾਬ ਦੇ ਵਿੱਚੋਂ ਆ ਕੇ ਸ਼ੰਭੂ ਬਾਰਡਰ ਦੇ ਉੱਤੇ ਇੱਥੇ ਸੰਘਰਸ਼ ਵਿੱਢਿਆ ਹੋਇਆ, ਦਿੱਲੀ ਜਾਣ ਦੇ ਲਈ ਤਿਆਰੀਆਂ ਕਰ ਰਹੇ ਨੇ। ਸੋ ਅੱਗੇ ਬਾਰਡਰ ਬੰਦ ਨੇ, ਸਰਕਾਰਾਂ ਨੇ ਜਿਹੜੇ ਬਿਲਕੁਲ ਬਾਰਡਰ ਸੀਲ ਕਰ ਦਿੱਤੇ ਨੇ ਕਿ ਕਿਸਾਨਾਂ ਨੂੰ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾਊਗਾ। ਪਰ ਕਿਸਾਨਾਂ ਨੇ ਵੀ ਤਹੱਈਆ ਕੀਤਾ ਹੋਇਆ ਕਿ ਅਸੀਂ ਜਿਹੜਾ ਹੈਗਾ ਉਹ ਦਿੱਲੀ ਕੂਚ ਕਰਾਂਗੇ ਤੇ ਜਿਹੜੇ ਆਪਣੇ ਹੱਕ ਨੇ ਉਹ ਲੈ ਕੇ ਛੱਡਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਇੱਕ ਜਥੇਬੰਦੀ ਦੇ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਵੀ ਲੰਮਾ ਸਮਾਂ ਸੰਘਰਸ਼ ਵਿੱਢੇ ਨੂੰ ਹੋ ਗਿਆ ਕਿ ਅੱਗੇ ਜਾ ਪਾਉਣਗੇ ਜਾਂ ਨਹੀਂ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਲੱਗਦਾ ਜੀ ਵੀ ਅੱਗੇ ਜਾਣ ਦੇਣਗੇ ਕਿ ਨਹੀਂ? ਕਿ
ਨਹੀਂ ਦੇਖੋ, ਸਾਡੇ ਜਿਹੜੇ ਆਗੂ ਆ ਉਹਨਾਂ ਦਾ ਸਿੱਧਾ ਸਿੱਧਾ ਕਹਿਣਾ ਕਿ ਜਦੋਂ ਸਰਕਾਰ ਰਸਤੇ ਖੋਲ੍ਹਦੀ ਹੈ ਤਾਂ ਅਸੀਂ ਅੱਗੇ ਸ਼ਾਂਤਮਈ ਅੱਗੇ ਵਧਣਾ।
ਹਾਂਜੀ, ਜੀ।
ਜੋ ਸਾਡਾ ਦਿੱਲੀ ਦਾ ਪ੍ਰੋਗਰਾਮ ਹੈ ਉਸੇ ਤਰ੍ਹਾਂ ਤੈਅ ਹੈ, ਜਦੋਂ ਵੀ ਇਹ ਰਸਤੇ ਖੁੱਲ੍ਹਦੇ ਆ ਅਸੀਂ ਦਿੱਲੀ ਨੂੰ ਕੂਚ ਕਰਨਾ ਹੀ ਕਰਨਾ।
ਠੀਕ ਹੈ। ਪਹਿਲਾਂ ਸੁਣਨ ਦੇ ਵਿੱਚ ਆਇਆ ਸੀ ਕਾਫੀ ਮੀਟਿੰਗਾਂ, ਰਾਬਤਾ ਕਾਇਮ ਹੋਇਆ ਸੀ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਉਹਦਾ ਕੀ ਰਿਜ਼ਲਟ ਨਿਕਲਿਆ ਹੈਗਾ ਜੀ?
ਨਹੀਂ, ਮੀਟਿੰਗਾਂ ਦਾ ਦੇਖੋ ਕੋਈ ਰਿਜ਼ਲਟ ਨਹੀਂ ਨਿਕਲਿਆ। ਜੇ ਮੀਟਿੰਗਾਂ ਦਾ ਰਿਜ਼ਲਟ ਨਿਕਲਦਾ ਤਾਂ ਇੱਥੇ ਬੈਠਣ ਦੀ ਲੋੜ ਨਹੀਂ ਪੈਣੀ ਸੀ, ਫਿਰ ਤਾਂ ਇੱਥੋਂ ਉੱਠ ਕੇ ਹੀ ਚਲੇ ਜਾਂਦੇ।
ਠੀਕ ਹੈ
ਮੀਟਿੰਗਾਂ ਦਾ ਸਰਕਾਰ ਇੱਕ ਲੋਲੀਪੌਪ ਦੇਣ ਵਾਸਤੇ ਕਰਦੀ ਹੈ, ਜਿਵੇਂ ਉਹਨਾਂ ਨੇ ਕਿਹਾ ਸੀ ਕਿ ਪੰਜ ਫਸਲਾਂ ਤੇ ਐਮਐਸਪੀ ਦੇ ਦਿੰਦੇ ਆ ਪੰਜ ਸਾਲ ਵਾਸਤੇ।
ਜੀ।
ਅਸੀਂ ਤਾਂ ਕਾਨੂੰਨ ਮੰਗਦੇ ਹਾਂ, ਉਹ ਪੰਜ ਸਾਲਾਂ ਵਾਸਤੇ ਸਾਨੂੰ ਪੰਜ ਫਸਲਾਂ ਦੇ ਸਾਡਾ ਕੰਟਰੈਕਟ ਫਾਰਮਿੰਗ ਕਰਾ ਰਹੇ ਆ।
ਠੀਕ ਹੈ।
ਇਹ ਇੱਕ ਸਰਕਾਰ ਦੇ ਲੋਲੀਪੌਪ ਹੁੰਦੇ ਆ, ਉਹ ਸਾਨੂੰ ਨਹੀਂ ਚਾਹੀਦੇ। ਸਾਨੂੰ ਐਮਐਸਪੀ ਗਰੰਟੀ ਕਾਨੂੰਨ ਚਾਹੀਦਾ, ਉਹ ਅਸੀਂ ਲੈ ਕੇ ਜੇ ਉੱਠਾਂਗੇ। ਜਦੋਂ ਵੀ ਇਹ ਸਰਕਾਰ ਦੇਣਾ ਚਾਹੇ ਉਦੋਂ ਦੇ ਦੇ, ਚਾਹੇ ਸਾਲ ਨੂੰ ਦੇ ਦੇ, ਛੇ ਮਹੀਨੇ ਨੂੰ ਦੇ ਦੇ, ਓਨਾ ਟਾਈਮ ਅਸੀਂ ਇੱਥੇ ਬੈਠੇ ਹਾਂ ਡਟ ਕੇ।
ਸੋ ਮਾਫ ਕਰਨਾ, ਇੱਕ ਸਵਾਲ ਜ਼ਰੂਰ ਕਰੂੰਗਾ ਕਿ ਜਿਸ ਸਮੇਂ ਪਹਿਲਾਂ ਤੁਹਾਡਾ ਐਜੀਟੇਸ਼ਨ ਹੋਇਆ ਸੀ ਦਿੱਲੀ ਦੇ ਵਿੱਚ ਕਿਸਾਨਾਂ ਦਾ, ਉਹ ਵੀ ਬਹੁਤ ਲੰਮਾ ਸਮਾਂ ਚੱਲਿਆ ਸੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਉੱਥੇ ਰਹੀ। ਪਰ ਉਸ ਸਮੇਂ ਉਹ ਕੁਝ ਨਾ ਕੁਝ ਲੋਕ ਵੀ ਉਸ ਸਮੇਂ ਕਹਿੰਦੇ ਸੀ ਵੀ ਤੁਸੀਂ ਥੋੜਾ ਟਾਈਮ ਹੋਰ ਟਿਕ ਜਾਓ, ਪੱਕੇ ਤੌਰ ਦੇ ਉੱਤੇ ਤੁਸੀਂ ਲਿਖ- ਲਿਖਤੀ ਤੌਰ ਤੇ ਇਹ ਇਹਨਾਂ ਦੀ ਗੱਲ ਨਾ ਮੰਨੋ, ਤੁਸੀਂ ਮੰਨ ਕੇ ਚੱਲੋ ਵੀ ਆਪਾਂ ਇੱਥੋਂ ਪੱਕਾ ਕਰਕੇ ਚੱਲੀਏ। ਪਰ ਉਸ ਸਮੇਂ ਕੁਝ ਲੱਗਦਾ ਸੀ ਜਲਦਬਾਜ਼ੀ 'ਚ ਮੋਰਚੇ ਚੱਕ ਲਏ, ਜਿਹਦੇ ਤੁਹਾਨੂੰ ਦੁਬਾਰਾ ਸੰਘਰਸ਼ ਕਰਨਾ ਪੈ ਗਿਆ ਜੀ।
ਦੇਖੋ, ਜਦੋਂ ਮੋਰਚਾ ਉਹ ਤਿੰਨ ਕਾਲੇ ਕਾਨੂੰਨ ਖ- ਵਾ- ਵਾਪਸ ਲਏ ਸਰਕਾਰ ਨੇ, ਉਦੋਂ ਡੱਲੇਵਾਲ ਸਾਹਿਬ ਨੇ ਬਹੁਤ ਇਹਨਾਂ ਨੂੰ ਆਗੂਆਂ ਨੂੰ ਸਮਝਾਇਆ ਸੀ ਆਪਣਿਆਂ ਨੂੰ ਕਿ ਪੰਦਰਾਂ ਵੀਹ ਦਿਨ ਆਪਾਂ ਹੋਰ ਬਹਿ ਜਾਈਏ ਤਾਂ ਆਪਣੇ ਜਿਹੜੇ ਹੋਰ ਮੰਗਾਂ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਲਾ ਲਓ, ਸਵਾਮੀਨਾਥਨ ਦੀ ਰਿਪੋਰਟ ਲਾ ਲਓ, ਬਿਜਲੀ ਵੀ ਐਕਟ ਲਾ ਲਓ, ਇਹ ਵੀ ਤੁਹਾਡੀ ਸਰਕਾਰ ਨੂੰ ਮਜਬੂਰੀ ਬਸ ਮੰਨਣੇ ਪੈਣੇ, ਕਿਉਂਕਿ ਜਿਹੜਾ ਬੀਜੇਪੀ ਦਾ ਗ੍ਰਾਫ ਸੀ ਉਹ ਸੱਠ ਸੱਤਰ ਪਰਸੈਂਟ ਤੋਂ ਹੇਠਾਂ ਵੀਹ ਤੀਹ ਪਰਸੈਂਟ ਤੇ ਆ ਗਿਆ ਸੀ, ਕਿ ਉਹਨਾਂ ਨੂੰ ਡਰ ਸੀ ਕਿ ਹੁਣ ਸਾਡੀ ਜਿਹੜੀ ਪੰਜ ਸਟੇਟਾਂ 'ਚ ਚੋਣ ਹੋਣੇ ਉਹਨਾਂ 'ਚ ਸਾਡੀ ਸਰਕਾਰ ਜਾਏਗੀ, ਉਹ ਡਰ ਤੋਂ ਉਹ ਝੁਕੀ ਹੋਈ ਸੀ ਸਰਕਾਰ।
ਹਾਂਜੀ,
ਪਰ ਸਾਡੇ ਕੁਝ ਕੁ ਆਗੂਆਂ ਨੂੰ ਕਿਸੇ ਨੂੰ ਐਮਐਲਏ ਬਣਨ ਦਾ ਚਾਅ ਸੀ, ਕਿਸੇ ਨੂੰ ਮੁੱਖ ਮੰਤਰੀ ਬਣਨ ਦਾ ਚਾਅ ਸੀ, ਕਿਸੇ ਨੂੰ ਉਪ ਮੁੱਖ ਮੰਤਰੀ ਬਣਨ ਦਾ ਚਾਅ ਸੀ। ਉਹ ਚਾਅ 'ਚ ਇਹ ਇਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਨਹੀਂ ਦੇਖੀਆਂ, ਆਪਣੀ ਜਿਹੜੀ ਰਾਜਨੀਤੀ ਚਮਕਾਉਣ ਦੇ ਚੱਕਰ 'ਚ ਉੱਥੋਂ ਨੱਠੇ ਆ, ਕਿਉਂਕਿ ਇਹ ਰਾਜਨੀਤੀ 'ਚ ਵੜਨਾ ਚਾਹੁੰਦੇ ਸੀ ਕਿ ਅਸੀਂ ਹੁਣ ਲੋਕਾਂ ਦੇ ਜਿਹੜਾ ਸਾਡਾ ਪ੍ਰਭਾਵ ਬਣਿਆ ਹੋਇਆ ਉਹਦਾ ਅਸੀਂ ਬੈਨੀਫਿਟ ਲੈ ਕੇ ਅਸੀਂ ਸੱਤਾ 'ਚ ਆ ਜਾਈਏ, ਪਰ ਉਹ ਨਹੀਂ ਹੋ ਸਕਿਆ, ਕਿਉਂਕਿ ਜਿਹੜਾ ਲੋਕ ਸਮਝਦੇ ਆ ਕਿ ਜੋ ਕੁਝ ਵੀ ਮਿਲਦਾ ਉਹ ਸੰਘਰਸ਼ਾਂ ਨਾਲ ਮਿਲਦਾ, ਸਾਨੂੰ ਸੰਘਰਸ਼ ਹੀ ਕਰਨਾ ਪੈਣਾ। ਸਰਕਾਰਾਂ ਤਾਂ ਅਸੀਂ ਹੁਣ ਵੀ ਬਾਨਵੇਂ ਐਮਐਲਏ ਝਾੜੂ ਦੇ ਬਣਾਏ ਆ, ਪਰ ਕੀ ਬਦਲਿਆ? ਕੁਝ ਨਹੀਂ ਬਦਲਿਆ। ਜਦੋਂ ਤੱਕ ਸੰਘਰਸ਼ ਰਹੇਗਾ ਉਦੋਂ ਤੱਕ ਹੱਕਾਂ ਵੀ ਆਪਾਂ ਹੱਕ ਵੀ ਲੈਂਦੇ ਰਹਾਂਗੇ, ਮੰਗਾਂ ਵੀ ਮਨਵਾਉਂਦੇ ਰਹਾਂਗੇ। ਜਦੋਂ ਸੰਘਰਸ਼ ਖਤਮ ਹੋ ਗਏ ਉਦੋਂ ਕੁਝ ਨਹੀਂ ਮਿਲਣਾ ਹੈਗਾ।
ਸੋ ਬੜਾ ਲੰਮਾ ਸਮਾਂ ਹੋ ਗਿਆ ਪੰਜਾਬ ਦੀ ਕਮਾਂਡ ਕਰਦਿਆਂ ਨੂੰ, ਆਗੂਆਂ ਨੇ ਲੱਖੋਵਾਲ ਵੀ ਰਿਹਾ, ਰਾਜੇਵਾਲ ਵੀ ਰਿਹਾ। ਤੁਹਾਨੂੰ ਕੀ ਲੱਗਦਾ ਕਿੱਥੇ ਕਮੀ ਰਹਿ ਗਈ ਹੈਗੀ ਆ ਵੀ ਜਿਹੜੇ ਕਿਸਾਨਾਂ ਨੂੰ ਹੁਣ ਲੰਮਾ ਚਾਲੀ ਸਾਲਾਂ ਦਾ ਸੰਘਰਸ਼ ਲੈ ਕੇ ਵੀ ਉਹ ਪ੍ਰਾਪਤੀਆਂ ਨਹੀਂ ਹੋ ਸਕੀਆਂ ਜਿਹੜੀ ਹੋਣੀ ਚਾਹੀਦੀਆਂ ਸੀ, ਵੀ ਅੱਜ ਦੁਬਾਰਾ ਦੁਬਾਰਾ ਤੁਹਾਨੂੰ ਜਿਹੜਾ ਹੈਗਾ ਆਪਣੇ ਘਰ-ਬਾਰ ਛੱਡ ਕੇ ਬਾਰਡਰਾਂ ਦੇ ਉੱਤੇ ਜਾਂ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਅੰਦੋਲਨ ਕਰਨਾ ਪੈਂਦਾ ਤੇ ਮਾਰਾਂ ਵੀ ਸਰਕਾਰਾਂ ਦੀ ਝੱਲਣੀਆਂ ਪੈਂਦੀਆਂ ਨੇ, ਸਰੀਰਕ ਤੌਰ ਤੇ ਵੀ ਨੁਕਸਾਨ ਹੁੰਦਾ, ਪਿੱਛੇ ਘਰ ਪਰਿਵਾਰਾਂ ਦਾ ਖੇਤੀਬਾੜੀ ਦਾ ਵੀ ਨੁਕਸਾਨ ਹੁੰਦਾ। ਕੀ ਗੱਲ ਵੀ ਆਗੂਆਂ ਦੇ ਵਿੱਚ ਕਮੀ ਰਹਿੰਦੀ ਹੈ ਵੀ ਉਹ ਆਪਣੀਆਂ ਗੱਲਾਂ ਦੇ ਉੱਤੇ ਪੂਰੇ ਨਹੀਂ ਉਤਰਦੇ? ਕਿਉਂਕਿ ਜਿਹੜਾ ਆਮ ਕਿਸਾਨ ਹੈਗਾ ਉਹ ਤਾਂ ਜਿੱਧਰ ਨੂੰ ਆਵਾਜ਼ ਪਈ ਉਹਨੇ ਦਿਲ ਤਨ ਮਨ ਤਨ ਦੇ ਨਾਲ ਚੱਲ ਪੈਣਾ। ਅੱਗੇ ਕਿੱਥੇ ਲੱਗਦਾ ਵੀ ਕਮਜ਼ੋਰੀ ਗਲਤੀਆਂ ਆਗੂਆਂ ਦੇ ਵਿੱਚ ਨੇ ਜਿਹੜੀ ਇੰਨੀ ਪ੍ਰਾਪਤੀ ਨਹੀਂ ਕਰ ਸਕੇ ਹੈਗੇ?
ਦੇਖੋ, ਜਦੋਂ ਵੀ ਕਮਜ਼ੋਰੀ ਹੋਈ ਆ ਉਹ ਆਗੂਆਂ ਦੀ ਹੋਈ ਹੈ। ਜਨਤਾ ਕਦੇ ਪਿੱਛੇ ਨਹੀਂ ਹਟਦੀ। ਜਦੋਂ ਆਗੂ ਆਵਾਜ਼ ਮਾਰਦਾ ਤਾਂ ਜਨਤਾ ਡਟ ਕੇ ਸਾਥ ਦਿੰਦੀ ਹੈ, ਪਰ ਕਈ ਵਾਰ ਇਹ ਆਗੂ ਜਿਹੜੇ ਜਨਤਾ ਨੂੰ ਧੋਖਾ ਦੇ ਕੇ ਪਿੱਛੇ ਹਟ ਜਾਂਦੇ। ਜਿਵੇਂ ਪਹਿਲਾਂ ਆਪਾਂ ਨੇ ਲੱਖੋਵਾਲ ਦੀ ਤੁਸੀਂ ਗੱਲ ਕੀਤੀ ਹੈ, ਉਹਨੂੰ ਚੇਅਰਮੈਨ ਲਾਤਾ ਮੰਡੀ ਬੋਰਡ ਦਾ, ਉਹ ਪਿੱਛੇ ਹਟ ਗਿਆ ਮੰਗਾਂ ਤੋਂ, ਕਿਸਾਨੀਆਂ ਤੋਂ। ਠੀਕ ਹੈ, ਰਾਜੇਵਾਲ ਨੂੰ ਹੁਣ ਜਨਤਾ ਨੇ ਇੱਕ ਪ੍ਰਧਾਨ ਮੰਤਰੀ ਤੋਂ ਵੀ ਉੱਚੇ ਦਾ ਉੱਚੇ ਅਹੁਦੇ ਤੇ ਪਹੁੰਚਾਤਾ ਸੀ, ਪਰ ਉਹ ਵੀ ਆਪਣੀ ਹਵਾ 'ਚ ਉੱਡ ਗਿਆ, ਉਹ ਵੀ ਪਿੱਛੇ ਆਪਣੇ ਅੱਧ ਵਿਚਾਲੇ ਮੰਗਾਂ ਛੱਡ ਕੇ ਉਹ ਵੀ ਵਾਪਸ ਪੰਜਾਬ ਆ ਗਿਆ। ਜਦ ਕਿ ਸਾਡੀਆਂ ਮੰਗਾਂ ਜਿਹੜੀਆਂ ਸਾਨੂੰ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਕੁਛ ਪ੍ਰਾਪਤ ਤਾਂ ਨਹੀਂ ਹੋਇਆ ਸੀ, ਉਹ ਤਾਂ ਸਰਕਾਰ ਨੇ ਲਾਗੂ ਕਰੇ ਸੀ, ਅਸੀਂ ਪਿੱਛੇ ਮੋੜ ਤੇ। ਜਿਹੜਾ ਅਸੀਂ ਐਮਐਸਪੀ ਗਰੰਟੀ ਕਾਨੂੰਨ ਮੰਗਣ ਗਏ ਸੀ, ਹੋਰ ਸਾਡੇ ਜਿਹੜੇ ਹੱਕ ਸੀ ਉਹ ਮੰਗਣ ਗਏ ਸੀ, ਸਾਡੇ ਅੱਜ ਅੜਤਾਲੀ ਉਣੰਜਾ ਹਜ਼ਾਰ ਕਿਸਾਨਾਂ ਦੇ ਪਰਚੇ ਪਏ ਆ ਉਸ ਟਾਈਮ ਦੇ, ਉਹ ਵੀ ਹਜੇ ਤੱਕ ਰੱਦ ਨਹੀਂ ਹੋਏ, ਅਸੀਂ ਵਿੱਚ ਵਿਚਾਲੇ ਛੱਡਤੇ। ਅੱਜ ਸਾਡੇ ਵਿੱਚ ਬਹੁਤੇ ਵੀਰ ਕਹਿ ਦਿੰਦੇ ਆ ਕਿ ਇੱਥੇ ਤੁਹਾਡਾ ਕਲਾਕਾਰ ਵੀਰ ਸਾਥ ਨਹੀਂ ਦੇ ਰਹੇ। ਕਲਾ ਕਲਾਕਾਰਾਂ ਨਾਲ ਵੀ ਜ਼ਿਆਦਤੀਆਂ ਹੋਈਆਂ ਉਸ ਟਾਈਮ ਅੰਦੋਲਨ 'ਚ ਬੋਲਣ ਕਰਕੇ, ਉਹਨਾਂ ਦਾ ਵੀ ਕਿਸੇ ਨੇ ਇਹਨਾਂ ਨੇ ਸਾਥ ਨਹੀਂ ਦਿੱਤਾ, ਆ ਕੇ ਆਪਣੇ ਇਲੈਕਸ਼ਨਾਂ ਦੇ ਚੱਕਰਾਂ 'ਚ ਵੜ ਗਏ। ਇਹ ਹੁਣ ਡੱਲੇਵਾਲ ਸਾਹਿਬ ਤੇ ਆਰੋਪ ਲਾਉਂਦੇ ਕਿ ਡੱਲੇਵਾਲ ਸਾਹਿਬ ਨੇ ਸੰਯੁਕਤ ਕਿਸਾਨ ਮੋਰਚਾ ਤੋੜਿਆ। ਸੰਯੁਕਤ ਕਿਸਾਨ ਮੋਰਚਾ ਡੱਲੇਵਾਲ ਸਾਹਿਬ ਨੇ ਨਹੀਂ ਤੋੜਿਆ, ਇਹਨਾਂ ਨੇ ਐਮਐਮਐਸ ਬਣਾ ਕੇ ਤੋੜਿਆ।
ਸੰਯੁਕਤ ਜਿਹੜਾ ਇਹਨਾਂ ਨੇ ਰਾਜਨੀਤਿਕ ਮੋਰਚਾ ਬਣਾਇਆ ਸੀ, ਇਹਨਾਂ ਨੇ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਤੋੜਿਆ, ਨਾ ਕਿ ਡੱਲੇਵਾਲ ਸਾਹਿਬ ਨੇ ਤੋੜਿਆ। ਡੱਲੇਵਾਲ ਸਾਹਿਬ ਨੇ ਤਾਂ ਇਹਨਾਂ ਨੂੰ ਇੱਕ ਕਿਹਾ ਸੀ ਕਿ ਗੈਰ ਰਾਜਨੀਤਿਕ ਹੋ ਕੇ ਚੱਲੋ, ਕਿਉਂਕਿ ਜੇ ਕਿਸਾਨੀ ਬਚਾਉਣੀ ਹੈ ਤਾਂ ਸੰਘਰਸ਼ ਕਰਨਾ ਜ਼ਰੂਰੀ ਹੈ। ਸੰਘਰਸ਼ ਗੈਰ ਰਾਜਨੀਤਿਕ ਬੰਦਾ ਕਰ ਸਕਦਾ, ਰਾਜਨੀਤਿਕ ਬੰਦਾ ਸੰਘਰਸ਼ ਨਹੀਂ ਕਰ ਸਕਦਾ। ਉਹ ਆਪਾਂ ਦੇਖ ਸਕਦੇ ਹਾਂ, ਜਿਹੜੇ ਐਮਐਲਏ ਬਾਨਵੇਂ ਸੀ, ਜਦੋਂ ਸੱਤਾ ਤੋਂ ਬਾਹਰ ਸੀ, ਸਾਡੇ ਆ ਕੇ ਇਹ ਅੰਦੋਲਨਾਂ 'ਚ ਬੈਠਦੇ ਸੀ। ਸਾਡੇ ਇੱਥੋਂ ਰਾਜਪੁਰੇ ਤੋਂ ਨੀਨਾ ਮਿੱਤਲ ਭੈਣ ਬਣੀ ਐਮਐਲਏ, ਉਹ ਸਾਨੂੰ ਨਾ ਫੋਨ ਕਰ ਕਰਕੇ ਜਦੋਂ ਵੀਹ ਦਾ ਐਡੀਜੇਸ਼ਨ ਚੱਲਦਾ ਸੀ, ਵੀਰ ਜੀ ਅਸੀਂ ਤੁਹਾਡੇ ਧਰਨੇ 'ਚ ਆਉਣਾ, ਪਰ ਅੱਜ ਉਹਨੂੰ ਦੋ ਮਹੀਨੇ ਹੋ ਗਏ, ਡੇਢ ਮਹੀਨਾ ਇੱਥੇ ਬੈਠਣ ਨੂੰ, ਇੱਕ ਵੀ ਗੇੜਾ ਉਹਨਾਂ ਦਾ ਇੱਥੇ ਨਹੀਂ ਹੈਗਾ, ਕਿਉਂਕਿ ਰਾਜਨੀਤਿਕ ਬੰਦਾ ਕਦੇ ਵੀ ਸੰਘਰਸ਼ ਨਹੀਂ ਕਰ ਸਕਦਾ। ਜੇ ਸੰਘਰਸ਼ ਹੈ ਤਾਂ ਸੰਘਰਸ਼ੀ ਲੋਕ ਹੀ ਕਰਨ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਇੱਕ ਲਾਸਟ ਸਵਾਲ ਹੈਗਾ, ਕਿਉਂਕਿ ਜਿਹੜਾ ਆਮ ਝੱਲਣਾ ਪੈਂਦਾ ਉਹ ਆਮ ਕਿਸਾਨ ਨੂੰ ਝੱਲਣਾ ਪੈਂਦਾ। ਜਿਹੜੇ ਆਗੂ ਹੁੰਦੇ ਆ ਉਹ ਤੁਹਾਨੂੰ ਪਤਾ ਫਰੰਟ ਦੇ ਉੱਤੇ ਆ ਕੇ ਕਦੇ ਵੀ ਨਾ ਤਾਂ ਉਹਨਾਂ ਨੂੰ ਸੋਟੀ ਵੱਜਦੀ ਹੈ, ਨਾ ਕੋਈ ਨੁਕਸਾਨ ਹੁੰਦਾ। ਨੁਕਸਾਨ ਹੁੰਦਾ ਤਾਂ ਜਿਹੜਾ ਆਪਣਾ ਰੋਡ ਲੈਵਲ ਦੇ ਉੱਪਰ ਮੈਪ ਤੇ ਕੰਮ ਕਰਦਾ ਉਹਨੂੰ ਹੁੰਦਾ। ਹੁਣ ਪਿਛਲੇ ਦਿਨੀ 'ਚ ਜਦੋਂ ਇੱਥੇ ਗੋਲੇ ਵੱਜੇ ਸੀ ਤਾਂ ਉਸ ਸਮੇਂ ਕੁਝ ਜਥੇਬੰਦੀਆਂ, ਜਿੱਦਾਂ ਹੁਣ ਉਗਰਾਹਾ ਜਥੇਬੰਦੀ ਸੀ ਜਾਂ ਹੋਰ, ਬਿਆਨ ਆ ਗਏ ਸੀ ਵੀ ਸਾਡੇ ਪੁੱਛ ਕੇ ਨਹੀਂ ਇਹ ਚੱਲੇ ਹੈਗੇ। ਮਤਲਬ ਕਿ ਜਦੋਂ ਇਹਨਾਂ ਆਗੂਆਂ ਤੋਂ ਇਹ ਗੱਲ ਕਹਿ ਦਿੰਦੇ ਸਾਡੇ ਕੋਲ ਪੁੱਛ ਕੇ ਨਹੀਂ ਚੱਲੇ ਜਾਂ ਪੱਲੇ ਝਾੜ ਦਿੰਦੇ ਆ, ਤਾਂ ਫਿਰ ਆਮ ਕਿਸਾਨਾਂ ਨੂੰ ਇਹ ਨਹੀਂ ਸੋਚਣਾ ਪਊਗਾ ਕਿ ਵੀ ਸਾਨੂੰ ਆਪਣੀ ਵੀ ਕੋਈ ਵਿਉਂਤਬੰਦੀ ਕਰਨੀ ਪਊਗੀ, ਜੇ ਅਸੀਂ ਆਗੂਆਂ ਦੇ ਕਹਿਣ ਤੇ ਚੱਲੇ ਤਾਂ ਇਹ ਮੋਰਚੇ ਫਿਰ ਇੱਥੇ ਰਹਿ ਜਾਣਗੇ?
ਨਹੀਂ, ਜਿਹੜੇ ਸਾਡੂ ਸਾਡੇ ਹੁਣ ਦੋ ਆਗੂ ਅੱਗੇ ਚੱਲੇ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਵਣ ਸਿੰਘ ਪੰਧੇਰ।
ਹਾਂਜੀ,
ਇਹ ਉਸ ਦਿਨ ਵੀ ਜਦੋਂ ਇੱਥੇ ਗੋਲੇ ਚੱਲੇ ਆ ਤਾਂ ਇਹਨਾਂ ਨੇ ਨੌਜਵਾਨਾਂ ਨੂੰ ਰੋਕ ਕੇ ਆਪ ਅੱਗੇ ਹੋਏ ਆ, ਕਹਿੰਦੇ ਵੀ ਅਸੀਂ ਅੱਗੇ ਜਾਣਾ, ਤੁਸੀਂ ਪਿੱਛੇ ਹੋ ਜਾਓ ਸਾਤੋਂ। ਇਹ ਅੱਗੇ ਗਏ ਆ, ਇਹਨਾਂ ਤੇ ਵੀ ਗੋਲੇ ਚੱਲੇ ਆ, ਅਥਰੂ ਗੈਸ ਦੇ ਗੋਲੇ ਚੱਲੇ ਆ। ਡੱਲੇਵਾਲ ਸਾਹਿਬ ਦੋ ਦਿਨ ਹਸਪੀਟਲ 'ਚ ਵੀ ਰਹੇ ਆ, ਕਿਉਂਕਿ ਉਹ ਪਹਿਲਾਂ ਵੀ ਮਰੀਜ਼ ਹੈ, ਉਹ ਕੁਝ ਗੈਸ ਚੜ ਗਈ, ਉਹਦੇ ਕਰਕੇ ਵੀ ਉਹਨਾਂ ਨੂੰ ਪ੍ਰੋਬਲਮ ਆਈ ਹੈ। ਇਹ ਜਿਹੜੇ ਸਾਡੇ ਦੋ ਆਗੂ ਇਸ ਟਾਈਮ ਇਸ ਇਹਨਾਂ ਮੋਰਚਿਆਂ ਨੂੰ ਚਲਾ ਰਹੇ ਆ, ਇਹਨਾਂ ਤੇ ਸਾਨੂੰ ਪੂਰਨ ਭਰੋਸਾ ਹੈ ਕਿ ਇਹ ਕਿਸਾਨੀ ਹੱਕਾਂ ਲਈ ਡਟ ਕੇ ਖੜਨਗੇ, ਤਾਂ ਹੀ ਅਸੀਂ ਇਹਨਾਂ ਦੇ ਪਿੱਛੇ ਲੱਗੇ ਹੋਏ ਆ, ਕਿਉਂਕਿ ਕਿਸਾਨੀ ਨੂੰ ਬਚਾਉਣ ਵਾਲੇ ਇਹ ਦੋ ਆਗੂ ਅਸੀਂ ਚੁਣੇ ਆ, ਇਹੀ ਸਾਡੀ ਜਿਹੜੀ ਕਿਸਾਨੀ ਉਹ ਬਚਾ ਸਕਣਗੇ।
ਬੜਾ ਬੜਾ ਧੰਨਵਾਦ, ਇਹਨਾਂ ਨੇ ਸਾਨੂੰ ਬੜੀ ਜਾਣਕਾਰੀ ਦਿੱਤੀ ਆ। ਉਮੀਦ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਸਾਨਾਂ ਦਾ ਮੋਰਚਾ ਸਫਲ ਕਰਨ, ਫਤਿਹ ਝੋਲੀ ਵਿੱਚ ਪਾਉਣ, ਪੰਜਾਬ ਦੀ ਧਰਤੀ ਨੂੰ ਇਸੇ ਤਰ੍ਹਾਂ ਖੁਸ਼ਹਾਲੀ ਬਖਸ਼ਣ, ਪਿਆਰ ਏਕਤਾ ਬਖਸ਼ਣ। ਇਸੇ ਤਰ੍ਹਾਂ ਹੀ ਕਿਸਾਨ ਭਰਾ ਸਾਰੇ ਇਕਜੁੱਟ ਹੋ ਕੇ ਇਸ ਮੋਰਚੇ ਦੇ ਲਈ ਦਿਨ ਰਾਤ ਇੱਕ ਕਰਦੇ ਰਹਿਣ ਤੇ ਜਲਦੀ ਇਹ ਮੋਰਚਾ ਸਫਲਤਾ ਵੱਲ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪੰਜਾਬ ਦੇ ਉਹ ਮੁੱਦੇ ਜੋ ਹੋਣਗੇ ਤੁਹਾਡੀ ਦਿਸ਼ਾ ਦੇ ਵੱਲ ਤੇ ਪੰਜਾਬ ਦੇ ਮੁੱਦਿਆਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਹੱਲ।
ਸਿੱਖ ਧਰਮ ਨੂੰ ਕੌਣ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ?
ਦੇ ਰਾਜਨੀਤਿਕ ਚਰਚਾ ਦੇ ਉੱਤੇ ਹੋਏਗਾ ਵਿਸ਼ਾ। ਪੰਜਾਬ ਦੇ ਉਹ ਮੁੱਦੇ ਹੋਣਗੇ ਜਿਹੜੇ ਕਿਸੇ ਤੋਂ ਨਹੀਂ ਹੁੰਦੇ ਹੱਲ, ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਲੈ ਕੇ ਚੱਲੀਏ ਤੁਹਾਨੂੰ ਉਹਨਾਂ ਦੇ ਵੱਲ।
ਸਿੱਖ ਧਰਮ ਦੀ ਹਰ ਇੱਕ ਗਤੀਵਿਧੀ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।